Punjab ਦੇ ਸਥਾਨਕ ਸਰਕਾਰਾਂ ਮੰਤਰੀ ਬਲਕਾਰ ਸਿੰਘ ਨੇ ਕਿਹਾ ਹੈ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਵਾਲਮੀਕੀ ਭਾਈਚਾਰੇ ਨੂੰ ਵੱਡਾ ਮਾਨ ਸਨਮਾਨ ਦਿੱਤਾ ਗਿਆ ਹੈ। ਜਿੱਥੇ ਜਲੰਧਰ ਜ਼ਿਲ੍ਹੇ 'ਚ ਵੱਡੀ ਗਿਣਤੀ 'ਚ ਵਾਲਮੀਕੀ ਭਾਈਚਾਰੇ ਨਾਲ ਸੰਬੰਧਿਤ ਅਫਸਰ ਲਗਾਏ ਗਏ ਨੇ, ਉੱਥੇ ਹੀ ਕਰਤਾਰਪੁਰ ਹਲਕੇ ਤੋਂ ਵਿਧਾਇਕ ਨੂੰ ਵੀ ਮੰਤਰੀ ਬਣਾ ਕੇ ਭਾਈਚਾਰੇ ਨੂੰ ਮਾਣ ਬਖਸ਼ਿਆ। ਮੰਤਰੀ ਬਲਕਾਰ ਸਿੰਘ ਲਵਕੁਸ਼ ਪ੍ਰਕਾਸ਼ ਦਿਵਸ ਮੌਕੇ ਭਗਵਾਨ ਵਾਲਮੀਕੀ ਯੋਗ ਆਸ਼ਰਮ ਰਹਿਮਪੁਰ ਵਿਖੇ ਡੇਰਾ ਬਾਬਾ ਲਾਲ ਨਾਥ ਜੀ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤ ਭਗਵਾਨ ਵਾਲਮੀਕੀ ਯੋਗ ਆਸ਼ਰਮ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕਰਵਾਏ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਪਹੁੰਚੇ ਸਨ। ਉਹਨਾਂ ਕਿਹਾ ਕਿ ਸੰਤ ਬਾਬਾ ਪ੍ਰਗਟਨਾਥ ਭਾਈਚਾਰੇ ਦੀ ਬਿਹਤਰੀ ਦੇ ਲਈ ਕੰਮ ਕਰ ਰਹੇ ਨੇ। ਉਹ ਵੱਧ ਚੜ੍ਹ ਕੇ ਸਮਾਗਮਾਂ ਦੇ ਵਿੱਚ ਸ਼ਾਮਲ ਹੁੰਦੇ ਨੇ। ਡੇਰੇ ਦੇ ਮੁੱਖ ਸੇਵਾਦਾਰ ਬਾਲ ਯੋਗੀ ਸਵਾਮੀ ਪ੍ਰਗਟ ਨਾਥ ਜੀ ਨੇ ਸਮੂਹ ਸੰਗਤਾਂ ਨੂੰ ਇਸ ਦਿਹਾੜੇ ਦੀ ਵਧਾਈ ਦਿੱਤੀ ਹੈ। ਡੇਰੇ ਦੇ ਵਿੱਚ ਪਹੁੰਚੀਆਂ ਸੰਗਤਾਂ ਦਾ ਧੰਨਵਾਦ ਕੀਤਾ ਹੈ। ਇਸ ਮੌਕੇ ਉੱਤੇ ਸ਼੍ਰੀ ਯੋਗ ਵਸ਼ਿਸ਼ਟ ਜੀ ਵੀ ਪਾਠ ਦੇ ਭੋਗ ਪਾਏ ਗਏ।
ਸਭ ਤੋਂ ਪਹਿਲਾਂ ਅੱਜ ਲਵ ਕੁਸ਼ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਸਾਰੀ ਸੰਗਤ ਨੂੰ ਮੁਬਾਰਕਬਾਦ। ਔਰ ਜੋ ਸਾਡੇ ਸਮੁੱਚੀ ਕੌਮ ਦੀ ਧਾਰਮਿਕ ਜਿਹੜੀ ਸ਼ਖਸੀਅਤ ਹੈ ਬਾਬਾ ਪ੍ਰਗਟਨਾਥ ਜੀ, ਜੋ ਅਗਵਾਈ ਕਰ ਰਹੇ ਆ, ਮੈਂ ਕੁਝ ਪਿਛਲੇ ਸਮੇਂ ਦੇ ਦੌਰਾਨ ਦੇਖਿਆ ਕਿ ਜਦੋਂ ਬਹੁਤ ਜ਼ਿਆਦਾ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ, ਕਿਉਂਕਿ ਬਾਬਾ ਜੀ ਸਾਨੂੰ ਬੜੀਆਂ ਚੰਗੀਆਂ ਸੇਧਾਂ ਦਿੰਦੇ ਸਾਡੀ ਕੌਮ ਨੂੰ, ਔਰ ਸਾਡੀ ਕੌਮ ਦੇ ਵਿੱਚ ਹਮੇਸ਼ਾ ਇਹ ਦੁੱਖ ਸੁੱਖ ਦੇ ਵਿੱਚ ਖੜਦੇ ਆ। ਔਰ ਤੁਸੀਂ ਦਿਨ ਵੇਲੇ ਵੇਖੋ ਕਿ ਪਿੰਡਾਂ ਦੇ ਵਿੱਚ ਲਾ ਕੇ ਜਾ ਕੇ ਜਾਗਰੂਕ ਵੀ ਕਰਦੇ ਆ, ਸਤਸੰਗ ਕਰਦੇ, ਕਿਉਂਕਿ ਬੱਚਿਆਂ ਨੂੰ ਜਿਹੜਾ ਚੰਗੀਆਂ ਸੇਧਾਂ ਮ- ਮਿਲਣ ਔਰ ਧਾਰਮਿਕ ਜਿਹੜੇ ਆ ਉਹ ਰੁਚੀ ਉਹਨਾਂ ਦੇ ਵਿੱਚ ਵਧੇ। ਔਰ ਮੈਂ ਪ੍ਰਮਾਤਮਾ ਅੱਗੇ, ਭਗਵਾਨ ਵਾਲਮੀਕ ਮਹਾਰਾਜ ਅੱਗੇ ਅਰਦਾਸ ਕਰਦਾ ਹਾਂ ਕਿ ਸੰਤ ਬਾਬਾ ਪ੍ਰਗਟਨਾਥ ਜੀ ਜਿਹੜੇ ਸਾਡੀ ਸਮੁੱਚੀ ਕੌਮ ਦੀ ਅਗਵਾਈ ਕਰਦੇ ਆ, ਇਹਨਾਂ ਦੀ ਚੜ੍ਹਦੀ ਕਲਾ ਰਵੇ। ਔਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਸਾਡੀ ਕੌਮ ਨੂੰ ਵੱਡਾ ਮਾਣ ਦਿੱਤਾ ਹੈ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ, ਕਿਉਂਕਿ ਪਹਿਲੀ ਸਰਕਾਰ ਦੇ ਅੰਦਰ ਜਿਹੜਾ ਅੱਜ ਸਾਡਾ ਡਿਵੀਜ਼ਨਲ ਕਮਿਸ਼ਨਰ ਧਰਮਪਾਲ ਜੀ, ਆਪਣਾ ਸੱਭਰਵਾਲ ਜੀ, ਸੱਭਰਵਾਲ ਸਾਹਿਬ, ਜਿਹੜੇ ਫਸਟ ਕਮਿਸ਼ਨਰ ਆ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਪਹਿਲੀ ਵਾਰੀ ਲੱਗੇ ਆ। ਔਰ ਸਾਡੇ ਏਡੀਸੀ ਸਾਹਿਬ ਜਸਵੀਰ ਸਿੰਘ ਜੀ ਖੜੇ ਆ, ਔਰ ਬਾਬਾ ਜੀ ਹਮੇਸ਼ਾ ਹੀ ਮਾਨ ਸਾਹਿਬ ਇਹਨਾਂ ਕੋਲ ਹਾਜ਼ਰ ਵੀ ਹੁੰਦੇ ਆ, ਔਰ ਪਿੱਛੇ ਵੀ ਆਏ ਸੀਗੇ, ਘੰਟਾ ਇਹਨਾਂ ਨਾਲ ਮੀਟਿੰਗ ਬੈਠ ਕੇ ਖਾਣਾ ਖਾ ਕੇ ਗਏ। ਔਰ ਇਹਨਾਂ ਸਾਡੇ ਕੌਮ ਦਾ ਮਾਨ ਸਨਮਾਨ ਕਰਦੇ, ਔਰ ਦੇਸ਼ ਆਜ਼ਾਦ ਹੋਣ ਤੋਂ ਬਾਅਦ ਪਹਿਲੀ ਵਾਰੀ ਲੋਕਲ ਗਵਰਨਮੈਂਟ ਮਿਨਿਸਟਰ ਜਿਹੜਾ ਸਾਡੇ ਭਾਈਚਾਰੇ ਨੂੰ ਮਾਣ ਦਿੱਤਾ। ਅਸੀਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਪ੍ਰਮਾਤਮਾ ਅੱਗੇ, ਭਗਵਾਨ ਵਾਲਮੀਕ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਚੜ੍ਹਦੀ ਕਲਾ ਰਵੇ। ਔਰ ਸ- ਔਰ ਪੰਜਾਬ ਦੀ ਸੇਵਾ ਕਰਦੇ ਹੋ। ਇਸੇ ਤਰ੍ਹਾਂ ਹੀ ਸਾਡੇ ਬਾਬਾ ਜੀ ਭਗਤਨਾਥ ਜੀ, ਇਹਨਾਂ ਦਾ ਸਮੁੱਚੀ ਕੌਮ ਦੇ ਉੱਤੇ ਹੱਥ ਔਰ ਆਸ਼ੀਰਵਾਦ ਬਣਿਆ ਰਵੇ ਤਾਂ ਕਿ ਸਾਡੀ ਕੌਮ ਤਰੱਕੀ ਕਰੇ। ਅੱਜ ਫੇਰ ਮੈਂ ਦੁਬਾਰਾ ਰਿਪੀਟ ਕਰਦਾ, ਬਾਬਾ ਜੀ ਮੰਨੋ ਕਿ ਮੈਂ ਜਦੋਂ ਲੰਘਿਆ ਆਇਆ ਤੇ ਮੈਨੂੰ ਐਂ ਲੱਗਾ ਕਿ ਸਾਡੀ ਕੌਮ ਵਿੱਚ ਬਾਬਾ ਜੀ ਨੇ ਬਹੁਤ ਜਾਗਰੂਕ ਕਰ ਦਿੱਤਾ, ਕਿਉਂਕਿ ਹਟਦੇ ਨਹੀਂ, ਹਰ ਜਗ੍ਹਾ ਤੇ ਪਿੰਡਾਂ ਪਿੰਡਾਂ ਜਾਂਦੇ। ਕੱਲ ਰੋਪੜ ਗਏ ਹੋਏ ਸੀ, ਉੱਥੇ ਮੁੰਡੇ ਮੇਰੇ ਤੋਂ ਆਏ, ਕਹਿੰਦੇ ਬਾਬਾ ਜੀ ਇੱਥੇ ਆਏ ਹੋਏ ਆ। ਸੋ ਇਸ ਕਰਕੇ ਬਾਬਾ ਜੀ ਸਮੁੱਚੀ ਕੌਮ ਨੂੰ ਸੇਧਾਂ ਦੇਣ ਵਾਲੇ, ਇਹਨਾਂ ਦੇ ਗੁਰੂ ਮਹਾਰਾਜ ਦੀ, ਭਗਵਾਨ ਵਾਲਮੀਕ ਮਹਾਰਾਜ ਦਾ ਆਸ਼ੀਰਵਾਦ ਰਵੇ ਔਰ ਸਾਡੇ ਤੇ ਇਹਨਾਂ ਦਾ ਹੱਥ ਬਣਿਆ ਰਵੇ। ਬਹੁਤ ਸੰਗਤ ਦਾ ਧੰਨਵਾਦ, thank you.
ਦੇਖੋ, ਇਹ ਅਹ, ਸਤਿਗੁਰੂ ਲਾਲਨਾਥ ਜੀ ਮਹਾਰਾਜ ਜੀ ਹਰ ਸਾਲ ਇੱਥੇ ਕੁਝ ਪ੍ਰਕਾਸ਼ ਦਿਵਸ ਮਨਾਉਂਦੇ ਸਨ। ਉਹ ਉਹਦੀਆਂ ਇਸ ਸਮੁੱਚੀ ਸਾਧ ਸੰਗਤ ਤੋਂ ਲੱਖ ਲੱਖ ਵਧਾਈਆਂ ਦਿੰਦੇ ਆ। ਮਾਤਾ ਸੀਤਾ ਜੀ ਜਦੋਂ ਵਾਲਮੀਕ ਮਹਾਰਾਜ ਦੇ ਚਰਨ ਕਮਲਾਂ ਚ ਆਏ ਤਾਂ ਉਹਨਾਂ ਨੇ, ਉਹ ਬਹੁਤ ਤਰਸਯੋਗ ਹਾਲਾਤ ਵਿੱਚ ਸਨ ਤੇ ਉਹਨਾਂ ਨੂੰ ਵਾਲਮੀਕ ਮਹਾਰਾਜ ਜੀ ਨੇ ਸਹਾਰਾ ਦਿੱਤਾ, ਉਹਨਾਂ ਦੇ ਚਰਨ ਕਮਲਾਂ 'ਚ ਰਹੇ ਔਰ ਉੱਥੇ ਉਹਨਾਂ ਦੇ ਇੱਕ ਬੇਟਾ ਲਵ ਪੈਦਾ ਹੋਇਆ, ਦੂਸਰਾ ਵਾਲਮੀਕ ਮਹਾਰਾਜ ਦੇ ਕਿਰਪਾ ਸਦਕਾ ਹੋਇਆ ਤੇ ਉਹਨਾਂ ਦਾ ਦਿਵਸ ਅਸੀਂ ਹਰ ਸਾਲ ਇਸ ਥਾਂ ਤੇ ਮਨਾਉਂਦੇ ਆ। ਔਰ ਇਹ ਸਤਿਗੁਰੂ ਲਾਲ ਨਾਥ ਜੀ ਮਹਾਰਾਜ ਦੇ ਟਾਈਮ ਤੋਂ ਹੀ ਅਸੀਂ ਇੱਥੇ ਉਹ ਮਨਾਉਂਦੇ ਸਨ, ਉਸੇ ਤਰ੍ਹਾਂ ਅਸੀਂ ਮਨਾਉਂਦੇ ਆ ਤਾਂ ਕਿ ਉਹਨਾਂ ਤੋਂ ਸਾਨੂੰ ਵੀਰਤਾ ਮਿਲ ਸਕੇ, ਉਹਨਾਂ ਤੋਂ ਬਹਾਦਰੀ ਮਿਲ ਸਕੇ, ਉਹਨਾਂ ਵਰਗਾ ਸਾਨੂੰ ਗਿਆਨ ਮਿਲ ਸਕੇ, ਕਿਉਂਕਿ ਆਪਾਂ ਚਾਹੁੰਦੇ ਆ ਕਿ ਬੱਚੇ ਜਿਹੜੇ ਹੈਗੇ ਆ ਗੁਣਵਾਨ ਹੋਣ, ਗਿਆਨਵਾਨ ਹੋਣ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵੀ ਜਦੋਂ ਆਪਣੇ ਵਿਚਿੱਤਰ ਨਾਟਕ ਦੇ ਵਿੱਚ ਵੀ ਇਹ ਲਿਖਿਆ ਹੈਗਾ ਕਿ ਲਵ ਕੁਸ਼ ਵਰਗਾ ਗਿਆਨ ਜਿਹੜਾ ਹੈ, ਸਾਨੂੰ ਸੂਰਮੇ ਵਾਲਾ ਗਿਆਨ ਪ੍ਰਾਪਤ ਹੁੰਦਾ ਜਦੋਂ ਅਸੀਂ ਉਹਨਾਂ ਨੂੰ ਦੇਖਦੇ ਹਾਂ। ਤਾਂ ਵਿਚਾਰ ਹੈਗਾ ਕਿ ਉਹ ਛੋਟੇ ਛੋਟੇ ਹੁੰਦਿਆਂ ਵੀ ਰਾਮ ਦੀਆਂ ਲੱਖਾਂ ਫੌਜਾਂ ਉਹਨਾਂ ਦੇ ਬਹਾਦਰ ਲਵ ਕੁਸ਼ ਕੋਲੋਂ ਹਾਰੇ। ਉਹ ਇਸੇ ਕਰਕੇ ਆਏ ਹਾਰੇ ਕਿ ਵਾਲਮੀਕ ਮਹਾਰਾਜ ਦੀ ਉਹਨਾਂ ਨੇ ਨਿਪੁੰਨ ਸਿੱਖਿਆ ਹਾਸਲ ਕੀਤੀ ਸੀ। ਉਹ ਆਪਣੇ ਗੁਣਾਂ 'ਚ ਨਿਪੁੰਨ ਸਨ, ਵਿੱਦਿਆ 'ਚ ਵੀ ਨਿਪੁੰਨ ਸਨ ਹੈਗਾ। ਔਰ ਜਿਹੜਾ ਇਨਸਾਨ ਪੂਰਨ ਹੋਵੇਗਾ, ਪੂਰਨ ਗੁਣਵਾਨ ਹੋਵੇਗਾ, ਪੂਰਨ ਅਭਿਆਸ ਕਰਤਾ ਹੋਊਗਾ ਤੇ ਉਹ ਕਦੇ ਹਾਰ ਨਹੀਂ ਸਕਦਾ। ਇਸ ਕਰਕੇ ਸਾਨੂੰ ਵੀ ਨਿਤ ਅਭਿਆਸ ਕਰਨਾ ਚਾਹੀਦਾ, ਗੁਰਬਾਣੀ ਦਾ ਅਭਿਆਸ ਕਰਨਾ ਚਾਹੀਦਾ ਹੈਗਾ ਤੇ ਸਮਾਜਿਕ ਗਤੀਵਿਧੀਆਂ ਦਾ ਵੀ ਅਭਿਆਸ ਕਰਨਾ ਚਾਹੀਦਾ। ਉਹ ਵੀ ਜੋ ਵੱਡਾ ਯੋਗਦਾਨ, ਰਲ ਮਿਲ ਕੇ ਸਾਰਿਆਂ ਨਾਲ ਸਹਿਯੋਗ ਕਰਨਾ ਚਾਹੀਦਾ ਹੈ।
ਅੱਜ ਦੇ ਦਿਨ ਤੇ ਕੀ ਸੰਗਤਾਂ ਨੂੰ ਤੁਹਾਡਾ ਮੈਸੇਜ ਆ?
ਅੱਜ ਅਸੀਂ ਤੇ ਇਹੀ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਤਾਂ ਦੇਖੋ, ਸਾਡਾ ਇਹ ਹੈ ਕਿ ਲੋਕਾਂ ਨੂੰ ਇਹ ਪ੍ਰਮੋਟ ਕਰਦੇ ਆ ਕਿ ਲਵ ਕੁਸ਼ ਸਾਨੂੰ ਸਿੱਖਣਾ ਚਾਹੀਦਾ ਹੈ। ਉਹਨਾਂ ਵਰਗੇ ਗੁਣਵਾਨ ਗਿਆਨਵਾਨ ਬਣਨਾ ਚਾਹੀਦਾ ਹੈ। ਨਸ਼ਿਆਂ ਤੋਂ ਦੂਰ ਹੋ ਜਾਓ ਤੇ ਸਿੱਖਿਆ ਹਾਸਲ ਕਰੋ, ਕੁਛ ਬਣ ਕੇ ਅਫਸਰ ਬਣੋ ਹੈਗਾ, ਕੋਈ ਗੁਣਵਾਨ ਬਣੋ ਹੈਗਾ, ਤਾਂ ਕਿ ਦੇਖੋ ਹੁਣ ਇੱਕ ਬੂਟਾ ਲਾਉਂਦਾ ਹੈ ਤੇ ਬੂਟੇ ਨੂੰ ਪਾਣੀ ਪਾਉਣਾ ਪੈਂਦਾ ਹੈ। ਜਦੋਂ ਪਾਣੀ ਪਾਵਾਂਗੇ ਹਰਾ ਹੋਵੇਗਾ, ਹਰਾ ਹੋਵੇਗਾ ਤਾਂ ਫਲ ਲੱਗੇਗਾ, ਫਲ ਲੱਗੇਗਾ ਤਾਂ ਕਿਸੇ ਨੂੰ ਕ- ਕਿਸੇ ਕੋਈ ਖਾਵੇਗਾ ਤਾਂ ਕਿਸੇ ਦੇ ਕੰਮ ਆਵੇਗਾ। ਇਸੇ ਤਰ੍ਹਾਂ ਦੇਖੋ, ਇੱਥੇ ਸਤਿਗੁਰੂ ਲਾਲ ਨਾਥ ਜੀ ਨੇ ਬੂਟਾ ਲਾਇਆ, ਉਹਨੂੰ ਫਲ ਫੁੱਲ ਲੱਗਿਆ ਹੈਗਾ, ਦੁਨੀਆ ਭਰ ਦੇ ਵਿੱਚ ਇਸ ਆਸ਼ਰਮ ਦਾ ਨਾਂ ਹੋਇਆ। ਇਸੇ ਕਰਕੇ ਹੋਇਆ ਕਿ ਉਹਨਾਂ ਨੇ ਜੰਗਲ ਦੇ ਵਿੱਚ ਆ ਕੇ ਇੱਥੇ ਹਠ ਯੋਗ ਕੀਤਾ, ਸਾਨੂੰ ਵੀ ਉਹਨਾਂ ਨੇ ਸਨਮਾਨ ਦਿੱਤਾ ਹੈਗਾ। ਅਸੀਂ ਸਾਨੂੰ ਗਰੀਬਾਂ ਨੂੰ, ਨਿਮਾਣਿਆਂ ਨੂੰ ਹੈਗਾ ਆਪਣੇ ਚਰਨਾਂ ਨਾਲ ਜੋੜਿਆ, ਸਾਨੂੰ ਇੱਥੇ ਬਖਸ਼ਿਸ਼ ਕੀਤੀ ਹੈਗਾ। ਫਿਰ ਸਤਿਗੁਰੂ ਜੀ ਨੇ ਸਾਨੂੰ ਵਿੱਦਿਆ ਪੜ੍ਹਾਈ ਹੈਗਾ, ਸਾਨੂੰ ਆਪਣੇ ਸਮਾਜ ਪ੍ਰਤੀ ਪ੍ਰੇਰਿਤ ਕੀਤਾ ਵੀ ਇਹ ਗਰੀਬ ਲੋਕ ਹੈ, ਇਹਨਾਂ ਦੀ ਆਪਾਂ ਆਪਣੇ ਸਮਾਜ ਦੀ ਬਾਂਹ ਫੜਨੀ ਹੈ ਤੇ ਵਾਲਮੀਕ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਜ਼ਰੂਰ ਅੱਗੇ ਪ੍ਰਸਾਰਾ ਕਰਨਾ ਆਉਂਦਾ ਹੈਗਾ ਤੇ ਉਹਨਾਂ ਦੀ ਪ੍ਰੇਰਨਾ ਸਦਕਾ ਹੀ ਆ ਸਾਰਾ ਕੁਝ ਜੀ। ਅਸੀਂ ਅੱਜ
ਬਾਬਾ ਜੀ, ਮੰਤਰੀ ਜੀ ਨੇ ਵੀ ਸ਼ਲਾਘਾ ਕੀਤੀ ਕਿ ਜਿਹੜੇ ਤੁਹਾਡੇ ਵੱਲੋਂ ਕੰਮ ਕੀਤੇ ਜਾ ਰਹੇ ਆ ਸਮਾਜ ਵਾਸਤੇ।
ਦੇਖੋ, ਸਾਡੇ ਵੱਲੇ ਉੱਤੇ ਅਸੀਂ ਇੱਕ ਅ, ਉੱਤੇ ਹੈਗਾ ਸਾਡਾ ਸਕਿੱਲ ਸੈਂਟਰ ਵੀ ਚੱਲਦਾ ਹੈ, ਜਿਹਦੇ 'ਚ ਪਿਛਲੇ ਵਾਰੀ ਇੱਥੇ ਹੋਟਲ ਮੈਨੇਜਮੈਂਟ ਦਾ ਅਸੀਂ ਬੱਚਿਆਂ ਨੇ ਕੋਰਸ ਕੀਤਾ, ਬੱਚਿਆਂ ਨੇ ਕੀਤਾ ਹੈਗਾ। ਫਿਰ ਦੋ ਤਿੰਨ ਹੋਰ ਵੀ ਕੰਪਿਊਟਰ ਦਾ ਕੋਰਸ ਕਰਦੇ ਬੱਚੇ ਉੱਤੇ ਹੈਗਾ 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 ਹਾਂ। ਤੇ ਅੱਜ ਤੋਂ ਪਹਿਲਾਂ ਵੀ ਅਸੀਂ ਅ, ਹੁਣ ਤੋਂ ਮੈਂ ਘੱਟ ਯੋਗਾ ਕਰਦਾ, ਪਹਿਲਾਂ ਅਸੀਂ ਕਈ ਯੋਗਾ ਕੈਂਪ ਲਾਉਂਦੇ ਸੀਗੇ ਜਦੋਂ ਅਸੀਂ ਥੋੜਾ ਯੁਵਾ ਅਵਸਥਾ ਵਿੱਚ ਜ਼ਿਆਦੇ ਸੀਗੇ ਹੈਗਾ, ਤੇ ਤਕਰੀਬਨ ਅਸੀਂ ਉਦੋਂ ਉਹਨਾਂ ਦਿਨਾਂ ਦੇ ਵਿੱਚ ਲੋਕਾਂ ਨੂੰ ਹੈਲਥ ਪ੍ਰਤੀ ਕਾਫੀ ਜਾਗਰੂਕ ਕਰ ਦਿੰਦੇ ਸੀਗੇ। ਹੁਣ ਤੋਂ ਕੁਛ ਨਹੀਂ ਜ਼ਿਆਦਾ ਇੰਨੇ ਕਰਦੇ ਹੈਗਾ, ਪਰ ਪਹਿਲਾਂ ਸਾਡਾ ਜ਼ਿਆਦਾ ਸੀਗਾ। ਪਰ ਹੁਣ ਅਸੀਂ ਐਜੂਕੇਸ਼ਨ ਵੱਲ ਸੋਚਦੇ ਹਾਂ ਕਿ ਜਿਹੜੇ ਸਾਡੇ ਪਿੰਡਾਂ ਦੇ ਆਮ ਬੱਚੇ ਹੈਗੇ ਆ, ਇਹਨਾਂ ਨੂੰ ਥੋੜਾ ਜਿਹਾ ਪ੍ਰੇਰਿਤ ਕੀਤਾ ਜਾਵੇ, ਨਸ਼ਿਆਂ ਤੋਂ ਹਟਾ ਕੇ ਇਹਨਾਂ ਨੂੰ ਗਿਆਨ ਨਾਲ ਕਿੱਤਾ ਮੁਖੀ ਅਹ ਬਣਾਇਆ ਜਾਵੇ। ਪਿੱਛੇ ਵੀ ਮੈਂ ਸੀਐਮ ਸਾਹਿਬ ਨਾਲ ਵੀ ਕੀਤੀ ਸੀ ਗੱਲ, ਡੀ ਸਾਹਿਬ ਨਾਲ ਕੀਤੀ ਸੀ ਗੱਲ ਕਿ ਇਹਨਾਂ ਨੂੰ ਥੋੜਾ ਜਿਹਾ ਜੈਸੇ ਮੈਸਨ ਦਾ ਕੋਰਸ ਹੋ ਗਿਆ, ਹੋਰ ਜਿਹੜੇ ਕੋਰਸ ਇਹਨਾਂ ਨੂੰ ਕੀਤ ਕਰਾਏ ਜਾਣ ਪਿੰਡਾਂ ਦੇ ਵਿੱਚ ਹੈਗਾ, ਤਾਂ ਕਿ ਇਹ ਜੇ ਨਹੀਂ ਜ਼ਿਆਦਾ ਪੜ੍ਹ ਲਿਖੇ ਹੈਗੇ ਆ ਤੇ ਕਿੱਤਾ ਮੁਖੀ ਤਾਂ ਹੋ ਸਕਣ। ਜੇ ਬੰਦੇ ਕੋਲ ਹੁਨਰ ਹੋਵੇਗਾ, ਹੁਨਰ ਆਪਣੇ ਆਪ ਬਾਹਰ ਆਉਂਦਾ ਹੈਗਾ। ਜਿਹੜਾ ਗਾਉਣ ਦਾ ਜਿਹਨੂੰ ਕੰਮ ਆਉਂਦਾ ਹੋਊਗਾ, ਉਹ ਜ਼ਰੂਰ ਗਾਉਣ ਲੱਗ ਪਊ, ਭਾਵੇਂ ਰੋਡ ਤੇ ਗਾਉਂਦਾ ਜਾਵੇ ਹੋਗਾ ਹੈਗਾ। ਤੇ ਕਈ ਵਾਰੀ ਸ਼ੌਂਕ ਨਾਲ ਹੀ ਗਾਈ ਜਾਂਦਾ, ਆਪਣੇ ਆਪ ਆਪਣੀ ਜੋ ਧੁਨ ਆਉਂਦੀ ਹੈ ਤੇ ਉਹ ਉਸ ਧੁਨ ਵੱਜਣ ਲੱਗ ਪੈਂਦੀ ਹੈ। ਇਸੇ ਤਰ੍ਹਾਂ ਜੇਕਰ ਆਪਾਂ ਇਹਨਾਂ ਨੂੰ ਜੇ ਪੜ੍ਹ ਲਿਖ ਨਹੀਂ ਸਕੇ ਤੇ ਇਹਨਾਂ ਨੂੰ ਕਿਸੇ ਨਾਲ ਕਿੱਤੇ ਨਾਲ ਜੋੜਦਾ ਜਾਵੇ, ਤਾਂ ਕਿ ਜਦੋਂ ਕਿੱਤੇ ਨਾਲ ਜੋੜਨਗੇ ਤੇ ਆਪੇ ਕੰਮ ਕਰਨਗੇ, ਕਿਉਂਕਿ ਜਦੋਂ ਇਹ ਕਿਸੇ ਨੂੰ ਆਪਾਂ ਕਿਸੇ ਚੀਜ਼ ਨਾਲ ਜੋੜ ਦਿਆਂਗੇ, ਉਹ ਚੀਜ਼ ਅੰਦਰ ਅੰਦਰ ਘਰ ਕਰ ਜਾਏਗੀ ਨਾ, ਤਾਂ ਆਟੋਮੈਟਿਕ ਉਧਰ ਨੂੰ ਤੁਰ ਪੈਣਗੇ ਹੈਗਾ। ਤੇ ਇਸ ਕਰਕੇ ਅੱਜ ਦੀ ਜਿਹੜੀ ਨੌਜਵਾਨ ਜੋ ਪੀੜ੍ਹੀ ਹੈ, ਨਹੀਂ ਜ਼ਿਆਦਾ ਪੜ੍ਹ ਲਿਖ ਸਕੀ, ਤੇ ਇਹਨਾਂ ਨੂੰ ਅਸੀਂ ਕਿੱਤੇ ਨਾਲ ਜੋੜਿਆ ਜਾਵੇ ਹੈਗਾ, ਇਹਨਾਂ ਨੂੰ ਕੋਈ ਕੰਮ ਸਿਖਾਇਆ ਜਾਵੇ ਹੈਗਾ। ਜਿੱਦਾਂ ਸੰਤ ਸੀਚੇਵਾਲ ਮਹਾਂਪੁਰਸ਼ ਵੀ ਉੱਥੇ ਉਪਰਾਲਾ ਕਰਦੇ ਹੈਗੇ ਆ, ਕਈ ਵਾਰੀ ਉਹ ਉੱਥੇ ਕਈ ਸਾਰੇ ਮੁੰਡੇ ਜੇਸੀਬੀ ਸਿੱਖਦੇ ਆ, ਕੁਝ ਲੋਕ ਉੱਥੇ ਬੱਚੇ ਜਿਹੜੇ ਹੈਗੇ ਆ ਬਾਬਾ ਜੀ ਕੋਲ ਵੈਲਡਿੰਗ ਦਾ ਕੰਮ ਸਿੱਖਦੇ ਹੈਗੇ ਆ। ਇਸ ਕਰਕੇ ਅਹ, ਸਾਡੀਆਂ ਵੀ ਕੋਸ਼ਿਸ਼ ਇਹੀ ਹੈ ਕਿ ਬੱਚਿਆਂ ਨੂੰ ਜਿਹੜਾ ਹੈ ਉਹ ਨਹੀਂ ਆਪਣੀ ਤਾਂ ਪੜ੍ਹਾਈ ਵੱਲ ਪ੍ਰੇਰਿਤ ਕੀਤਾ, ਨਹੀਂ ਪੜ੍ਹ ਸਕਦੇ ਤੇ ਕਿੱਤੇ ਨਾਲ ਜੋੜਿਆ ਜਾਵੇ ਕਿਸੇ ਨਾ ਕਿਸੇ ਹੈਗਾ। ਜੈ ਮਾਤਾ ਦੀ।